ਮੇਰਾ ਨਾਂ ਹਰਭਜਨ ਸਿੰਘ।
ਹਾਂਜੀ, ਕਿਸ ਤਰੀਕੇ ਦਾ
ਮੌਜੂਦਾ ਪਿੰਡ ਇੱਥੇ ਨੇਪਾਲ, ਨੇਪਾਲ ਤੋਂ ਅਸੀਂ ਇੱਥੇ ਨਾਲੇ ਆ ਗਏ। 35 ਸਾਲ ਇੱਥੇ ਗਏ, ਨਾਲੇ ਆ ਕੇ।
ਹਾਂਜੀ, ਲਾਹੌਰ 'ਚ ਕਿਹੜਾ ਪਿੰਡ ਸੀ ਤੁਹਾਡਾ?
ਹੈਂ?
ਪਾਕਿਸਤਾਨ 'ਚ ਕਿਹੜਾ ਪਿੰਡ ਸੀ ਤੁਹਾਡਾ?
88 ਚੱਕ ਰੂੜਾ।
ਅੱਛਾ। ਜਦੋਂ ਵੰਡ ਹੁੰਦੀ, ਕਿਸ ਤਰੀਕੇ ਨਾਲ ਪਤਾ ਲੱਗਾ ਤੁਹਾਨੂੰ ਵੀ ਵੰਡ ਹੋਣੀ ਹੈ?
2 ਮਹੀਨੇ ਹੋ ਗਿਆ ਸੀ ਵੀ ਪਾਰਟੀਸ਼ਨ ਹੋਣੀ ਆ, ਜਿਹੜੇ ਹਿੰਦੂ ਆ ਇੱਥੋਂ ਜਾਣੇ ਪੈਣੇ ਆ ਤੇ ਜਿਹੜੇ ਮੁਸਲਮਾਨ ਆ ਇੱਥੇ ਰਹਿ ਜਾਣਗੇ।
ਫਿਰ ਤੁਸੀਂ ਕੀ ਕੀਤਾ, ਕਿੱਦਾਂ ਪਤਾ ਲੱਗਾ, ਫਿਰ ਕਿੱਦਾਂ ਤੁਸੀਂ ਨਿਕਲੇ ਉੱਥੋਂ?
ਫਿਰ ਅਨਾਉਂਸਮੈਂਟ ਹੁੰਦਾ ਹੁੰਦਾ ਹੈ, ਲੋਹਾ ਖੰਡ ਚਲਾਈ ਜਾਂਦੀ ਆ, ਟੋਡੀ ਨੂੰ ਵੋਟ ਨਾ ਪਾਈ ਹੁੰਦੀ ਆ। ਟੋਡੀ ਕਹਿੰਦੇ ਹੁੰਦੇ ਆ ਅੰਗਰੇਜ਼ਾਂ ਨੂੰ।
ਅੱਛਾ ਜੀ।
ਵੀ ਇਹਨੇ ਆਪਣੇ ਖੰਡ ਤੇ ਲੋਹਾ ਜਿਹੜਾ ਸੀਜ਼ ਕਰ ਲਏ ਬਿਲਕੁਲ, ਵੀ ਨਹੀਂ ਦੇਣਾ ਕਿਸੇ ਨੂੰ।
ਫਿਰ ਕਿਸ ਤਰੀਕੇ ਨਾਲ ਤੁਸੀਂ ਭਾਰਤ ਪਹੁੰਚੇ?
ਫਿਰ ਅਸੀਂ ਗੱਡੇ ਰਾਹੀਂ ਆਏ ਹਾਂ। 250 ਦਾ ਸਾਡਾ ਕਾਫਲਾ ਸੀਗਾ ਤੇ ਜਿਹੜੇ ਬੱਚੇ ਹਾਂ, ਅਸੀਂ ਗੱਡੇ ਉੱਤੇ ਬਹਿੰਦੇ ਹੁੰਦੇ ਹਾਂ ਤੇ ਜਿਹੜੇ ਸਿਆਣੇ ਆਦਮੀ ਸੀਗੇ, ਨਾਲ ਗੱਡੇ ਤੁਰੇ ਰਹਿੰਦੇ ਹੁੰਦੇ ਸੀ। ਜਿੱਥੇ ਰਾਤ ਪੈਣੀ, ਉੱਥੇ ਗੱਡੇ ਖੜ੍ਹੇ ਕਰ ਦੇਣਾ। ਪੂਰਾ ਕਾਫਲਾ ਜਿਹੜਾ ਸੀਗਾ, ਅਗਲਾ ਦਿਨ ਚੜ੍ਹਨਾ ਤੇ ਤੁਰ ਪੈਣਾ ਫਿਰ ਰੋਟੀ ਪਾਣੀ ਪਕਾ ਕੇ।
ਕੀ ਰਸਤੇ 'ਚ ਉਸ ਟਾਈਮ ਤੇ ਬੜੀ ਵੱਢ ਫੱਟ ਹੋ ਰਹੀ ਸੀ, ਇੱਜ਼ਤਾਂ ਲੁੱਟੀਆਂ ਜਾ ਰਹੀਆਂ ਸੀ, ਕਿਸ ਤਰੀਕੇ ਦੇ ਮਾਹੌਲ ਸੀਗਾ ਰਾਹ 'ਚ?
ਮਾਹੌਲ ਬੜਾ ਖਰਾਬ ਸੀ, ਗਮਗੀਨ ਸੀਗਾ। ਵਾਰ ਪੈਂਦੀ ਹੁੰਦੀ ਸੀ ਲੁੱਟਣ ਵਾਸਤੇ, ਮਾਰਨ ਵਾਸਤੇ। ਸਾਡੇ ਦੋ ਆਦਮੀ ਮਾਰੇ ਗਏ ਸੀ ਕਾਫਲੇ ਦੇ।
ਉੱਥੇ ਤੁਹਾਡਾ ਬਹੁਤ ਸਾਰਾ ਸਮਾਨ ਹੋਣਾ, ਡੰਗਰ, ਵੱਛਾ, ਕਈ ਕੁਛ, ਸਾਰਾ ਕੁਛ ਉੱਥੇ ਛੱਡਣਾ ਕੀ ਲੈ ਕੇ ਆਏ ਫਿਰ?
ਸਭ ਕੁਛ ਛੱਡ ਆਏ ਉੱਥੇ। ਘਰੇ ਭਰੇ ਭਰਾਏ ਘਰ ਛੱਡ ਆਏ। ਸਿਰਫ ਦੋ ਬਲਦ, ਦੋ ਮੱਝਾਂ, ਇੱਕ ਗੱਡਾ ਤੇ ਪਰਿਵਾਰ ਬਸ।
ਬਾਕੀ ਸਭ ਕੁਛ ਉੱਥੇ?
ਉੱਥੇ ਸਭ ਕੁਛ।
ਮਨ 'ਚ ਕਿਤੇ ਨਾ ਕਿਤੇ ਆਉਂਦਾ ਵਾ ਕਿ ਇੰਨੀ ਮਿਹਨਤ ਨਾਲ ਉਹ ਸਾਰਾ ਕੁਛ ਬਣਾਇਆ, ਉਹ ਸਾਰਾ ਕੁਛ ਉੱਥੇ ਛੱਡ ਕੇ ਆਉਣਾ।
ਅਸੀਂ ਮਜਬੂਰ ਸਾਂ, ਕੀ ਕਰ ਸਕਦੇ ਹਾਂ? ਲਿਆ ਸਕਦੇ ਸਮਾਨ? ਘਰੋਂ ਸਮਾਨ ਥੋੜ੍ਹੇ ਹੁੰਦੇ ਆ, ਬੜੇ ਸਮਾਨ ਹੁੰਦੇ ਆ।
ਲੱਗਦਾ ਇੰਨੀ ਮਿਹਨਤ ਨਾਲ ਬਣਾਇਆ ਤੇ ਬਸ ਇੱਕ ਦੇਸ਼ ਦੀ ਵੰਡ ਕਰਕੇ ਸਾਰਾ ਕੁਛ ਉੱਥੇ ਛੱਡਣਾ ਕੋਈ ਯਾਰ ਦੋਸਤ ਯਾਦ ਹੈ ਉੱਥੇ ਜਿਹੜੇ ਨਾਲ ਪੜ੍ਹਦੇ?
ਸਭ ਕੁਛ ਛੱਡਣਾ ਪਿਆ ਉੱਥੇ। ਮੇਰਾ ਕਲਾਸ ਫੈਲੋ ਹੋਏਗਾ ਗੁਲਜ਼ਾਰ ਅਹਿਮਦ।
ਕਿਸ ਤਰੀਕੇ ਦਾ ਸੁਭਾਅ ਸੀ, ਕਿਸ ਤਰੀਕੇ ਨਾਲ ਖੇਡਦੇ ਸੀ? ਵੀ ਉਸ ਨਾਲ?
ਖੇਡਦੇ ਹੁੰਦੇ ਬੜਾ, ਆਪਸ ਵਿੱਚ ਬੜਾ ਕੋਆਪਰੇਸ਼ਨ ਸੀ। ਕੋਈ ਗੱਲਬਾਤ ਨਹੀਂ, ਮੁਸਲਮਾਨ ਹੈ ਕਿ ਸਰਦਾਰ ਹੈ ਫਲਾਣੀ, ਕੋਈ ਗੱਲ ਨਹੀਂ।
ਪਰ ਜਦੋਂ ਆਏ, ਆਪਣਾ ਫਿਰ ਸਮਾਨ ਕਿਹਨੂੰ ਦੇ ਕੇ ਆਏ, ਕਿ ਦੋਸਤ ਨੂੰ ਜ਼ਿੰਮੇਵਾਰੀ ਲਾ ਕੇ ਆਏ ਕਿ?
ਕੁਛ ਨਹੀਂ, ਬਿਲਕੁਲ ਖਾਲੀ ਚੱਲ ਰਿਹਾ, ਛੱਡ ਆਏ ਖਾਲੀ।
ਦਿਲ ਕਰਦਾ ਜੀ ਉੱਥੇ ਜਾਣ ਨੂੰ ਦੁਬਾਰਾ?
ਖੁੱਲ੍ਹੇ।
ਹਾਂਜੀ। ਯਾਦ ਹੈ ਕੁਛ ਉੱਥੋਂ ਦਾ ਸਾਰਾ?
ਹਾਂ, ਪਿੰਡ, ਦਿਲ ਸਭ ਕੁਛ ਯਾਦ ਹੈ ਮੈਨੂੰ ਘਰ ਦਾ ਆਪਣਾ, ਵੀ ਕਿੱਥੇ ਹਾਂ, ਕੌਣ ਹਾਂ। 6 ਕਿਲੋਮੀਟਰ ਪੈਂਦਾ ਹੈ ਆਪਣਾ ਜ਼ਿਲ੍ਹਾ ਲਾਇਲਪੁਰ, ਜਟਕੋਟ ਤਹਿਸੀਲ ਜਿਹੜੀ ਸੀ ਉਹ।
ਦਿਲ ਕਰਦਾ ਜਾਣ ਨੂੰ ਆਪਣੇ ਪਿੰਡ ਦੁਬਾਰਾ?
ਦਿਲ ਤੇ ਬਹੁਤ ਕਰਦਾ, ਪਰ ਹੁਣ ਸਿਹਤ ਨਹੀਂ ਲਾਇਕ ਕਰਦੀ ਹੈ, ਕੀ ਕਰੇ, ਮਜਬੂਰ ਹਾਂ।
ਲੱਗਦਾ ਸਮੇਂ ਦੀਆਂ ਸਰਕਾਰਾਂ ਨੂੰ ਕੁਝ ਨਰਮ ਹੋਣਾ ਚਾਹੀਦਾ, ਬਹੁਤ ਸਾਰੇ ਬਜ਼ੁਰਗ ਨੇ ਜਾਂ ਹੋਰ ਲੋਕ ਨੇ ਜਿਹੜੇ ਜਾਣੇ ਚਾਹੁੰਦੇ ਨੇ।
ਬਿਲਕੁਲ ਬਿਲਕੁਲ, ਇਹਨਾਂ ਨੂੰ ਚਾਹੀਦਾ ਵੀ ਵੀਜ਼ਾ ਦੇ ਦੇਣ ਤੇ ਸਾਡਾ ਕੋਈ ਗਾਈਡ ਹੋਵੇ ਤਾਂ ਨਾਲ ਲੈ ਕੇ ਜਾਵੇ, ਅਸੀਂ ਜਾ ਸਕੀਏ।
ਠੀਕ।